ਤਾਂ ਹਰ ਸਾਲ ਕੈਨੇਡਾ ਦੇ ਵਿੱਚ ਲੱਖਾਂ ਜਿਹੜੇ ਲੋਕ ਨੇ, ਲੱਖਾਂ ਨੌਜਵਾਨ ਨੇ ਸਟੱਡੀ ਵੀਜ਼ੇ ਦੇ ਉੱਪਰ ਵੱਖ-ਵੱਖ ਦੇਸ਼ਾਂ ਤੋਂ ਜਿਹੜਾ ਕੈਨੇਡਾ ਦੇ ਵਿੱਚ ਜਾਂਦੇ ਨੇ, ਉੱਥੇ ਆਪਣੇ ਪੜ੍ਹਾਈ ਕਰਦੇ ਨੇ ਤੇ ਉਸ ਤੋਂ ਬਾਅਦ ਉੱਥੇ ਜਿਹੜਾ ਆਪਣਾ ਕਿਸੇ ਨਾ ਕਿਸੇ ਤਰੀਕੇ ਰਹਿਣ ਦਾ ਪ੍ਰਬੰਧ ਕਰਦੇ ਨੇ ਤੇ ਉਸ ਵੀਜ਼ੇ ਨੂੰ ਅੱਗੇ ਐਕਸਟੈਂਡ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਇਹ ਸਭ ਦੇ ਵਿਚਾਲੇ ਜਿੱਥੇ ਕਿ ਪਿਛਲੇ ਬਹੁਤ ਸਾਰੇ ਸਾਲਾਂ ਦੇ ਵਿੱਚ, ਤਕਰੀਬਨ 5-7 ਸਾਲਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਖਾਸ ਤੌਰ ਤੇ ਭਾਰਤ ਦੇ ਪੰਜਾਬੀ ਜਿਹੜੇ ਵੱਡੀ ਗਿਣਤੀ ਲੋਕ ਨੇ ਕੈਨੇਡਾ ਦੇ ਵਿੱਚ ਜਾਣ ਦੀ ਸੋਚਦੇ ਨੇ, ਇੱਥੋਂ ਤੱਕ ਕਿ ਆਪਣੇ ਪਰਿਵਾਰਾਂ ਦੇ ਨਾਲ ਕੈਨੇਡਾ ਦੇ ਵਿੱਚ ਸ਼ਿਫਟ ਹੋ ਜਾਂਦੇ ਨੇ। ਪਹਿਲਾਂ ਸਟੱਡੀ ਵੀਜ਼ਿਆਂ ਦੇ ਉੱਪਰ ਸਟੂਡੈਂਟ ਜਾਂਦੇ ਨੇ ਤੇ ਉਸ ਤੋਂ ਬਾਅਦ ਆਪਣੇ ਪਰਿਵਾਰਾਂ ਦੇ ਨਾਲ ਉੱਥੇ ਸ਼ਿਫਟ ਹੋ ਜਾਂਦੇ ਨੇ। ਪਰ ਇਹ ਸਭ ਮਾਮਲੇ ਦੇ ਵਿੱਚ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੈਨੇਡਾ ਦੇ ਵੱਲੋਂ ਇੱਕ ਨਵੀਂ ਰਿਪੋਰਟ ਪੇਸ਼ ਕੀਤੀ ਗਈ, ਜਿਸ ਦੇ ਵਿੱਚ ਕਿ ਬਹੁਤ ਵੱਡਾ ਅੰਕੜਾ ਪੇਸ਼ ਕੀਤਾ ਗਿਆ ਕਿ ਕਿੰਨੀ ਜਿਹੜੀ ਵੱਡੀ ਕਟੌਤੀ ਕੈਨੇਡਾ ਦੀ ਸਰਕਾਰ ਦੇ ਵੱਲੋਂ ਕੀਤੀ ਗਿਆ। ਸਾਲ 2024 ਦੇ ਮੁਕਾਬਲੇ ਜੇਕਰ 2025 ਦੇ ਵਿੱਚ ਦੇਖੀਏ ਤਾਂ ਸ਼ੁਰੂਆਤੀ 3 ਮਹੀਨਿਆਂ ਦੇ ਵਿੱਚ, ਜਿਸ ਦੇ ਵਿੱਚ ਕਿ ਜਨਵਰੀ, ਫਰਵਰੀ ਅਤੇ ਮਾਰਚ ਦਾ ਜਿਹੜਾ ਰਿਕਾਰਡ ਨਿਕਲ ਕੇ ਸਾਹਮਣੇ ਆਇਆ, ਡਾਟਾ ਨਿਕਲ ਕੇ ਸਾਹਮਣੇ ਆਇਆ, ਉਸ ਦੇ ਵਿੱਚ ਕਿ 31% ਵੀਜ਼ਿਆਂ ਦੇ ਵਿੱਚ ਕਟੌਤੀ ਕਰ ਦਿੱਤੀ ਗਿਆ। ਤਾਂ ਕੈਨੇਡਾ ਜਾਣ ਦੇ ਚਾਹਵਾਨਾਂ ਦੇ ਲਈ ਇੱਕ ਵੱਡਾ ਝਟਕਾ ਲੱਗ ਚੁੱਕਿਆ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਆ ਰਿਫਿਊਜ਼ ਜਿਹੜੇ ਫਾਈਲਾਂ ਦੇਖਣ ਨੂੰ ਮਿਲ ਰਹੀਆਂ ਨੇ। ਪਿਛਲੇ ਜੇਕਰ ਇੱਕ ਸਾਲ ਦੀ ਗੱਲ ਕਰੀਏ ਤਾਂ ਲਗਾਤਾਰ ਕੈਨੇਡਾ ਦੇ ਵੱਲੋਂ ਰੂਲ ਚੇਂਜ ਕੀਤੇ ਜਾ ਰਹੇ ਨੇ। ਹਾਲਾਂਕਿ ਜਿਹੜੀ ਸਰਕਾਰ ਵੀ ਚੇਂਜ ਆ ਚੁੱਕੀ ਹੈ, ਹਾਲਾਂਕਿ ਪਾਰਟੀ ਸੇਮ ਮਾਰਕ ਕਾਰਨੀ ਉਹਨਾਂ ਦੀ ਸਰਕਾਰ ਬਣੀ ਹੈ। ਪਹਿਲਾਂ ਜਸਟਿਨ ਟਰੂਡੋ ਕੈਨੇਡਾ ਦੇ ਪ੍ਰਧਾਨ ਮੰਤਰੀ ਸੀ, ਪਰ ਉਸ ਮੌਕੇ ਵੀ ਜਿਹੜਾ ਕੈਨੇਡਾ ਦੇ ਵੀਜ਼ਿਆਂ ਦੇ ਵਿੱਚ ਇੰਟਰਨੈਸ਼ਨਲ ਪੱਧਰ ਤੇ ਜੇਕਰ ਵੀਜ਼ੇ ਦੇਖੀਏ ਤਾਂ ਕਟੌਤੀ ਕੀਤੀ ਗਿਆ, ਜਿਸ ਦੇ ਵਿੱਚ ਕਿ ਜਿਹੜੇ ਅੰਕੜੇ ਸਾਹਮਣੇ ਆਏ ਨੇ ਤਾਂ ਉਸਦੇ ਸ਼ੁਰੂਆਤੀ ਤਿਮਾਹੀ ਦੀ ਜੇਕਰ ਗੱਲ ਕਰੀਏ, ਪਹਿਲੀ ਤਿਮਾਹੀ ਦੇ ਵਿੱਚ 3 ਮਹੀਨੇ, ਜਿਸ ਦੇ ਵਿੱਚ ਕਿ ਜਨਵਰੀ, ਫਰਵਰੀ ਅਤੇ ਮਾਰਚ ਦੇ ਵਿੱਚ 31% ਇਹਨਾਂ ਵੀਜ਼ਿਆਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਤੇ ਜਿਹੜੀ ਇਹ ਰਿਪੋਰਟ ਆ IRCC ਦੇ ਵੱਲੋਂ, ਜਾਣੀ ਕਿ Immigration Refugees and Citizenship Canada ਦੇ ਵੱਲੋਂ ਇਹ ਜਿਹੜੀ ਪੇਸ਼ ਕੀਤੀ ਗਈ ਆ, ਜਿਸ ਦੇ ਵਿੱਚ ਕਿ ਜੇਕਰ ਦੇਖਿਆ ਜਾਵੇ ਕਿ ਇਸ ਸਾਲ ਸਿਰਫ ਜਿਹੜਾ ਭਾਰਤੀਆਂ ਨੂੰ ਵੀਜ਼ੇ ਦਿੱਤੇ ਗਏ ਨੇ, ਜਿਹੜੇ 30,640 ਸਟੂਡੈਂਟ ਵੀਜ਼ੇ ਦਿੱਤੇ ਗਏ ਨੇ, ਤੇ ਜੇਕਰ ਪਿਛਲੇ ਸਾਲ ਦੇਖਿਆ ਜਾਵੇ ਤਾਂ ਪਿਛਲੇ ਸਾਲ 44,295 ਵੀਜ਼ੇ ਦਿੱਤੇ ਗਏ ਸੀ। ਤਾਂ ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਅੰਕੜਾ ਉਹ ਦਿਸਦਾ ਨਜ਼ਰ ਆ ਰਿਹਾ। ਤਾਂ ਜੇਕਰ ਇੰਟਰਨੈਸ਼ਨਲ ਪੱਧਰ ਤੇ ਪੂਰੀ ਦੁਨੀਆ ਭਰ ਦੀ ਗੱਲ ਕੀਤੀ ਜਾਵੇ ਤਾਂ ਇਸ ਸਾਲ 2025 ਦੇ ਵਿੱਚ ਤਕਰੀਬਨ 96,015 ਵੀਜ਼ੇ ਦਿੱਤੇ ਗਏ ਨੇ। ਤਾਂ ਜੇਕਰ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤੇ ਇਸੇ ਤਰੀਕੇ ਦੇ ਨਾਲ 1,21,070 ਵੀਜ਼ੇ ਦਿੱਤੇ ਗਏ ਸੀ। ਤੁਸੀਂ ਦੇਖੋ ਕਿ ਕਿੰਨਾ ਵੱਡਾ ਅੰਕੜਾ ਜਿਹੜਾ ਉਹ ਫਰਕ ਪਾ ਦਿੱਤਾ ਗਿਆ। ਹਾਲਾਂਕਿ ਜਿਹੜੇ ਬਹੁਤ ਜ਼ਿਆਦਾ ਲੋਕ ਨੇ ਹਲੇ ਵੀ ਇਹ ਸੋਚ ਰਹੇ ਨੇ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਕੈਨੇਡਾ ਚਲੇ ਜਾਈਏ, ਉੱਥੇ ਦੀ ਧਰਤੀ ਤੇ ਜਿਹੜਾ ਜਾ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਉੱਥੇ ਪੜ੍ਹਾਈ ਕਰਨਾ ਚਾਹੁੰਦੇ ਨੇ। ਖਾਸ ਤੌਰ ਤੇ ਸਟੂਡੈਂਟ ਵੀਜ਼ੇ ਨੂੰ ਲੈ ਕੇ ਜਿਹੜਾ ਕੈਨੇਡਾ ਬਾਕੀ ਦੇਸ਼ਾਂ ਦੇ ਮੁਕਾਬਲੇ ਜਿਹੜਾ ਬਹੁਤ ਜ਼ਿਆਦਾ ਜਿਹੜੇ ਰੂਲ ਸੀ ਉਹ ਬਹੁਤ ਜ਼ਿਆਦਾ ਜਿਹੜੇ ਕਹੀਏ ਕਿ ਸੌਖੇ ਸੀ, ਢਿੱਲ ਦਿੱਤੀ ਹੋਈ ਸੀ ਉਹਨਾਂ ਰੂਲਾਂ ਦੇ ਵਿੱਚ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਸੀ ਜਿਹੜੇ ਭਾਰਤੀ ਸਟੂਡੈਂਟ ਸੀ ਜਾਂ ਇੰਟਰਨੈਸ਼ਨਲ ਪੱਧਰ ਤੇ ਕੈਨੇਡਾ ਦੇ ਵਿੱਚ ਜਾ ਕੇ ਆਪਣੀ ਪੜ੍ਹਾਈ ਕਰਦੇ ਸੀ। ਪਰ ਕੈਨੇਡਾ ਦੇ ਵੱਲੋਂ ਜਿਹੜੇ ਰੂਲ ਨੇ ਸਖਤ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਕਿ ਸਿੱਧੇ ਤੌਰ ਤੇ ਰਿਪੋਰਟ ਨਿਕਲ ਕੇ ਸਾਹਮਣੇ ਆ ਚੁੱਕੀ ਹੈ ਕਿ ਜਿਹੜਾ 31% ਵੀਜ਼ਿਆਂ ਦੇ ਵਿੱਚ ਸਾਲ 2024 ਦੇ ਮੁਕਾਬਲੇ ਜਿਹੜੀ ਕਟੌਤੀ ਕਰ ਦਿੱਤੀ ਗਈ ਆ। ਹਾਲਾਂਕਿ ਜੇਕਰ ਇਸ ਤੋਂ ਵੀ ਪਹਿਲਾਂ ਦੇਖੀਏ ਤਾਂ 2024 ਦੇ ਵਿੱਚ ਵੀ ਜਿਹੜਾ ਬਾਕੀ ਸਾਲਾਂ ਦੇ ਮੁਕਾਬਲੇ ਕਟੌਤੀ ਕੀਤੀ ਗਈ ਸੀ। ਤਾਂ ਬਹੁਤ ਲਗਾਤਾਰ ਜਿਹੜਾ ਕੈਨੇਡਾ ਦੀ ਸਰਕਾਰ ਦੇ ਵੱਲੋਂ ਰੂਲ ਚੇਂਜ ਕੀਤੇ ਜਾ ਰਹੇ ਨੇ, ਨਵੇਂ ਸਖਤ ਕਾਨੂੰਨ ਲਿਆਂਦੇ ਜਾ ਰਹੇ ਨੇ, ਕਿਉਂਕਿ ਕੈਨੇਡਾ ਸਰਕਾਰ ਦੇ ਵਿੱਚ ਲਗਾਤਾਰ ਜਿੱਥੇ ਸਰਕਾਰ ਦੇ ਵਿੱਚ ਬਦਲਾਅ ਆਇਆ ਤਾਂ ਉਹਨਾਂ ਦੇ ਵੱਲੋਂ ਰੂਲ ਵੀ ਚੇਂਜ ਕੀਤੇ ਜਾ ਰਹੇ ਨੇ, ਕਿਉਂਕਿ ਇਸ ਤਰੀਕੇ ਪਿੱਛੇ ਜੇ ਦੇਖਣ ਨੂੰ ਮਿਲੀ ਹੈ ਕਿ ਬਹੁਤ ਘਟਨਾਵਾਂ ਕਿ ਉੱਥੇ ਜਾ ਕੇ ਕਿਸ ਤਰੀਕੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਉੱਥੇ ਖੱਪਖਾਨਾ ਪਾਉਂਦੇ ਨੇ, ਜਿਹੜਾ ਕਾਨੂੰਨਾਂ ਦੀ ਉਲੰਘਣਾ ਕਰਦੇ ਨੇ। ਤਾਂ ਇਸੇ ਦੇ ਚੱਲਦੇ ਫਿਰ ਕੈਨੇਡਾ ਸਰਕਾਰ ਦੇ ਵੱਲੋਂ ਕੁਝ ਸਖਤ ਫੈਸਲੇ ਵੀ ਲੈਣੇ ਪੈਂਦੇ ਨੇ ਤੇ ਉਹਨਾਂ ਫੈਸਲਿਆਂ ਦੇ ਵਿੱਚ ਇੱਕ ਵੱਡਾ ਫੈਸਲਾ ਇਹ ਵੀ ਆ ਕਿ 3 ਮਹੀਨਿਆਂ ਦੇ ਵਿੱਚ 31% ਵੀਜ਼ਿਆਂ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ।